ਪਾਵਰਕਾਮ ਐਂਡ ਟਰਾਂਸਕੋ ਠੇਕਾ ਮੁਲਾਜ਼ਮ ਯੂਨੀਅਨ ਪੰਜਾਬ ਸੂਬਾ ਪ੍ਰਧਾਨ ਬਲਿਹਾਰ ਸਿੰਘ। ਇੱਕ ਸਾਥੀਆਂ ਨੂੰ ਪੰਜਾਬ ਦੇ ਅੰਦਰ ਪਤਾ ਹੈ, ਬਿਜਲੀ ਕਾਮੇ, ਕਿ ਮੁਕੰਮਲ ਜਿਹੜੀ ਹੜਤਾਲ ਆ ਬਿਜਲੀ ਅਦਾਰੇ ਦੇ ਅੰਦਰ ਰੈਗੂਲਰ ਕਰਮਚਾਰੀਆਂ ਦੀ, ਬਿਜਲੀ ਮੁਲਾਜ਼ਮ ਏਕਤਾ ਮੰਚ ਤੇ ਜੁਆਇੰਟ ਫੋਰਮ ਦੀ ਜਿਹੜੀ ਕਾਲ ਤੇ ਸੰਘਰਸ਼ ਕਰ ਰਹੇ ਆ ਮੁਲਾਜ਼ਮ ਸਾਥੀ। ਅਸੀਂ ਇਸ ਸਾਂਝੇ ਸੰਘਰਸ਼ ਦੇ ਸਾਂਝੇ ਘੋਲ ਵਾਸਤੇ ਸਾਂਝੀਆਂ ਕਈ ਵਾਰ ਮੁਲਾਜ਼ਮ ਜਥੇਬੰਦੀਆਂ ਨੂੰ ਚਿੱਠੀਆਂ ਵੀ ਲਿਖੀਆਂ ਕਿ ਆਪਾਂ ਇੱਕ ਸਾਂਝਾ ਜਿਹੜਾ ਘੋਲ ਹੈ ਇਹ ਬਣਾਉਂਦੇ ਆ ਤੇ ਸਾਂਝਾ ਮੰਗ ਪੱਤਰ ਤਿਆਰ ਕਰਕੇ ਆਪਾਂ ਸਾਂਝ ਬਣਾ ਕੇ ਜਿਹੜਾ ਘੋਲ ਲੜਦੇ ਆ, ਪਰ ਉਹ ਮੀਟਿੰਗਾਂ ਜਿਹੜੀਆਂ ਨਾ ਹੋ ਸਕੀਆਂ, ਜਿਸ ਦੇ ਕਾਰਨ ਅੱਜ ਜਿਹੜੀ ਹੜਤਾਲ ਆ ਉਹ ਲੰਮਾ ਸਮਾਂ ਜਿਹੜੀ ਚੱਲ ਰਹੀ ਆ। ਤਾਂ ਇਹ ਬਹੁਤ ਵਧੀਆ ਹੁੰਦਾ ਜਿਹਦੇ ਵਿੱਚ ਜੇ ਸਾਰੀਆਂ ਜਥੇਬੰਦੀਆਂ ਰਲ ਕੇ ਧਰਨਾ ਪ੍ਰਦਰਸ਼ਨ ਵੱਡੇ, ਮਤਲਬ ਪੰਜਾਬ ਦੇ ਅੰਦਰ ਮੁਕੰਮਲ ਜਿਹੜੀ ਜਿਹੜੇ ਜਿੱਥੇ ਅੱਜ ਆਊਟਸੋਰਸਡ ਮੁਲਾਜ਼ਮ ਆ, ਜਿਵੇਂ ਕਿ ਸਾਡੀਆਂ ਚਾਰ ਜਥੇਬੰਦੀਆਂ, ਚਾਹੇ ਉਹ ਲਹਿਰੇ ਵਾਲੀ ਲਹਿਰਾ ਥਰਮਲ ਦੀ ਜਥੇਬੰਦੀ ਹੈ, ਚਾਹੇ ਉਹ ਸਾਡੀ ਰੋਪੜ ਥਰਮਲ ਦੀ ਜਥੇਬੰਦੀ ਹੈ, ਚਾਹੇ ਉਹ ਸਾਡੇ ਪੈਸਕੋ ਵਾਲਿਆਂ ਦੀ ਜਥੇਬੰਦੀ ਹੈ, ਚਾਹੇ ਉਹ ਸਾਡੇ ਸੀ ਐਚ ਬੀ ਵਾਲੇ ਕਾਮਿਆਂ ਦੀ ਜਥੇਬੰਦੀ ਹੈ, ਵੀ ਜੇਕਰ ਇਹਨਾਂ ਜਥੇਬੰਦੀਆਂ ਨੂੰ ਵੀ ਇਸ ਹੜਤਾਲ ਦੇ ਵਿੱਚ ਸੱਦਾ ਪੱਤਰ ਭੇਜਿਆ ਹੁੰਦਾ ਜਾਂ ਇਸ ਹੜਤਾਲ ਨੂੰ ਕਰਨ ਤੋਂ ਪਹਿਲਾਂ ਭੇਜਿਆ ਕੋਈ ਪੱਤਰ ਭੇਜਿਆ ਹੁੰਦਾ ਤਾਂ ਇਹ ਬਹੁਤ ਵਧੀਆ ਹੋਣਾ ਸੀ। ਪਰ ਅੱਜ ਆਈ ਅੱਜ ਵੀ ਬਿਜਲੀ ਮੁਲਾਜ਼ਮ ਏਕਤਾ ਮੰਚ ਤੇ ਜੁਆਇੰਟ ਫੋਰਮ ਦੀਆਂ ਜਥੇਬੰਦੀਆਂ ਦੇ ਵੱਲੋਂ ਇੱਕ ਅੱਜ ਹਮਾਇਤ ਪ੍ਰਤੀ ਜਿਹੜਾ ਨੋਟਿਸ ਹੈ ਉਹ ਸਾਨੂੰ ਭੇਜਿਆ ਗਿਆ ਤੇ ਅਸੀਂ ਉਹਨਾਂ ਦੇ ਆਗੂਆਂ ਨਾਲ ਵੀ ਗੱਲਬਾਤ ਹੋਈ ਤੇ ਅਸੀਂ ਅੱਜ ਇਹ ਫੈਸਲਾ ਕੀਤਾ ਵੀ ਜਿਹੜਾ ਉਹਨਾਂ ਦਾ ਸੰਘਰਸ਼ ਹੈ, ਉਹਨਾਂ ਦੇ ਅਸੀਂ ਸੰਘਰਸ਼ ਦੀ ਹਮਾਇਤ ਕਰਦੇ ਹਾਂ। ਤੇ ਇਸ ਹਮਾਇਤ ਦੇ ਸੰਬੰਧ ਦੇ ਵਿੱਚ ਕਿਉਂਕਿ ਬੋਰਡ ਦੀ ਮੈਨੇਜਮੈਂਟ ਤੇ ਸਰਕਾਰ ਚੁੱਪ ਧਾਰੀ ਬੈਠੀ ਹੈ, ਤੇ ਇਹਦੇ ਸੰਬੰਧ ਦੇ ਵਿੱਚ ਪੰਦਰਾਂ ਤਰੀਕ ਨੂੰ ਅਸੀਂ ਜਿਹੜੀਆਂ ਰੋਸ ਰੈਲੀਆਂ ਕਰਕੇ ਮੁਜ਼ਾਹਰੇ ਕਰਨ ਦਾ ਸਾਡਾ ਇੱਕ ਇਹ ਫੈਸਲਾ ਹੈ। ਦੂਜਾ ਸਾਡਾ ਇਹ ਹੈ ਕਿ ਜੇਕਰ ਬੋਰਡ ਦੀ ਮੈਨੇਜਮੈਂਟ ਜਾਂ ਸਰਕਾਰ ਜਿਹੜੇ ਸਾਡੇ ਮੁਲਾਜ਼ਮ ਸਾਥੀ ਹੈਗੇ ਆ, ਜਿਹੜੇ ਸੰਘਰਸ਼ ਕਰ ਰਹੇ ਹੈਗੇ ਆ, ਜੇਕਰ ਉਹਨਾਂ ਦੀ ਗੱਲ ਨਹੀਂ ਸੁਣਦੀ, ਉਹਨਾਂ ਦੀ ਬੈਠ ਕੇ ਮਸਲੇ ਹੱਲ ਨਹੀਂ ਹੁੰਦੇ, ਤਾਂ ਮਜਬੂਰਨ ਫਿਰ ਜਿਹੜਾ ਅਸੀਂ ਪੰਦਰਾਂ ਤੋਂ ਬਾਅਦ ਆਪਦਾ ਅਗਲੇ ਸੰਘਰਸ਼ ਬਾਰੇ ਵੀ ਵਿਚਾਰ ਹੈ ਜਿਹੜਾ ਉਹ ਅਸੀਂ ਕਰਾਂਗੇ। ਇਸ ਕਰਕੇ ਸਰਕਾਰ ਨੂੰ ਇਸ ਗੱਲ ਦੀ ਚੇਤਾਵਨੀ ਦਿੰਦੇ ਹਾਂ ਵੀ ਇਹਨਾਂ ਮੁਲਾਜ਼ਮਾਂ ਦਾ ਮੰਗਾਂ ਦਾ ਹੱਲ ਕੀਤਾ ਜਾਵੇ। ਜੇ ਹੱਲ ਨਾ ਕੀਤਾ ਤਾਂ ਫਿਰ ਮਜਬੂਰਨ ਸਾਨੂੰ ਵੀ ਜਿਹੜਾ ਸੰਘਰਸ਼ ਦੇ ਰਾਹ ਦੇ ਵਿੱਚ ਉਤਰਨਾ ਪਵੇਗਾ। ਇਸ ਕਰਕੇ ਮੈਂ ਪੰਜਾਬ ਦੇ ਸੀ ਐਚ ਬੀ ਕਾਮਿਆਂ ਨੂੰ ਅਪੀਲ ਕਰਨੀ ਆ ਕਿ ਪੰਦਰਾਂ ਤਰੀਕ ਨੂੰ ਇੱਕ ਘੰਟਾ ਆਪਾਂ ਨੇ ਰੋਸ ਰੈਲੀਆਂ ਜਿਹੜੀਆਂ ਉਹ ਕਰਨੀਆਂ, ਉਹਨਾਂ ਦੇ ਵਿੱਚ ਸਾਰੇ ਸਾਥੀ ਜਿਹੜੀ ਹੈ ਉਹ ਜ਼ਰੂਰ ਸ਼ਮੂਲੀਅਤ ਕਰਨ ਤੇ ਪੰਦਰਾਂ ਤਰੀਕ ਤੱਕ ਜੇ ਇਹਨਾਂ ਦੀ ਗੱਲਬਾਤ ਦਾ ਹੱਲ ਨਹੀਂ ਹੁੰਦਾ ਤਾਂ ਆਪਾਂ ਅਗਲਾ ਐਕਸ਼ਨ ਆ ਜਿਹੜਾ ਉਹ ਵੀ ਆਪਾਂ ਲਵਾਂਗੇ। ਇਸ ਕਰਕੇ ਤੁਹਾਨੂੰ ਸਾਰਿਆਂ ਨੂੰ ਬੇਨਤੀ ਆ ਕਿ ਦੂਜੀ ਗੱਲ, ਥੱਲੇ ਬਹੁਤ ਤਰ੍ਹਾਂ ਦੀਆਂ ਗੱਲਾਂ, ਕੰਟਰਾਵਰਸੀ ਦੀਆਂ ਗੱਲਾਂ, ਬਹੁਤ ਕੁਛ ਸਾਡੇ ਵਰਕਰ ਸਾਥੀਆਂ ਨੂੰ ਕਿਹਾ ਜਾਂਦਾ, ਪਰ ਮੈਂ ਜਿੰਨੇ ਵੀ ਸਾਥੀ ਸੰਘਰਸ਼ ਕਰ ਰਹੇ ਆ, ਸਾਡੇ ਮੁਲਾਜ਼ਮ ਵੀਰ ਸੰਘਰਸ਼ ਕਰ ਰਹੇ ਆ, ਸਾਡਾ ਕਿਸੇ ਨਾਲ ਕੋਈ ਵੈਰ ਵਿਰੋਧ ਨਹੀਂ, ਅਸੀਂ ਸਾਰਿਆਂ ਦੇ ਹੱਕ ਦੀ ਗੱਲ ਕਰਦੇ ਹਾਂ ਤੇ ਅਸੀਂ ਇਕੱਠੇ ਹੋ ਕੇ ਆਉਣ ਵਾਲੇ ਸਮੇਂ ਦੇ ਵਿੱਚ ਵੀ ਇਹ ਧੜਾ ਜਿਹੜਾ ਇਕੱਠਾ ਬਣੇ, ਸਾਂਝਾ ਬਣੇ ਤੇ ਸਾਂਝਾ ਬਣੇ ਤੇ ਸਾਂਝਾ ਬਣ ਕੇ ਜਿਹੜਾ ਵੱਡਾ ਇਕੱਠ ਹੋਵੇ ਤੇ ਵੱਡੇ ਇਕੱਠ ਦੇ ਵਿੱਚ ਸਰਕਾਰ ਨੂੰ ਜਿਹੜਾ ਜਿਹੜੀ ਮੰਗਾਂ ਆਪਾਂ ਸਰਕਾਰ ਦੇ ਖਿਲਾਫ ਆਪਾਂ ਲੈ ਕੇ ਚੱਲ ਰਹੇ ਹਾਂ ਵੀ ਉਹ ਮੰਗਾਂ ਦਾ ਆਪਾਂ ਹੱਲ ਕਰਵਾ ਸਕੀਏ। ਇਹਦੇ ਵਾਸਤੇ ਅਸੀਂ ਲਗਾਤਾਰ ਜਿਹੜਾ ਇਹ ਯਤਨ ਆਪਾਂ ਉਹ ਕਰ ਰਹੇ ਹੈਗੇ ਆ। ਸੋ ਬੇਨਤੀ ਹੈ ਸਾਰਿਆਂ ਨੂੰ ਕਿ ਜ਼ਰੂਰ ਇਸ ਗੱਲ ਤੇ ਪਹਿਰਾ ਦੇਣ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਆਪਣੇ ਐਕਸ਼ਨ ਹੈਗੇ ਪੰਦਰਾਂ ਤਰੀਕ ਨੂੰ, ਜੇ ਕੱਲ੍ਹ ਦੀ ਡੇਟ ਦੇ ਵਿੱਚ ਜਾਂ ਸਰਕਾਰ ਗੱਲ ਨਹੀਂ ਸੁਣਦੀ, ਪੰਦਰਾਂ ਤਰੀਕ ਨੂੰ ਇੱਕ ਘੰਟਾ ਰੋਸ ਰੈਲੀਆਂ। ਜੇ ਮਤਲਬ ਉਹ ਤੋਂ ਬਾਅਦ ਵੀ ਗੱਲ ਸਰਕਾਰ ਨੇ ਨਾ ਸੁਣੀ ਤਾਂ ਫਿਰ ਸੀ ਐਚ ਬੀ ਕਾਮੇ ਵੀ ਮਤਲਬ ਅਗਲੇ ਸੰਘਰਸ਼ ਬਾਰੇ ਵਿਚਾਰਨਗੇ ਤੇ ਅਗਲੇ ਸੰਘਰਸ਼ ਦੇ ਵਿੱਚ ਕੁੱਦਣਗੇ। ਇਹ ਆਪਣਾ ਜਿਹੜਾ ਹੈਗਾ ਫੈਸਲਾ ਆਪਾਂ ਕੀਤਾ ਗਿਆ, ਉਹਨਾਂ ਵੱਲੋਂ ਹਮਾਇਤ ਦਾ ਆ ਤੇ ਅਸੀਂ ਉਹਨਾਂ ਦੀ ਪੂਰੇ ਇਸ ਸੰਘਰਸ਼ ਦੀ ਜਿਹੜੀ ਡਟਵੀਂ ਹਮਾਇਤ ਅਸੀਂ ਕਰਾਂਗੇ। ਇਸ ਕਰਕੇ ਇਹ ਸਾਰਿਆਂ ਨੂੰ ਸਾਥੀਆਂ ਨੂੰ ਬੇਨਤੀ ਕਰਨੀ ਜੀ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।